ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜਿਓੰਦ, ਜਿਓੰਦ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਦੇ ਰਾਮਪੁਰਾ ਰਹਿ ਜਾਂਦਾ ਤੇ ਤੋਂ ਇਲਾਵਾ ਤਪਾ ਵੀ ਨੇੜੇ ਹੈ। ਤਪੇ ਤੋਂ ਸਿਰਫ 8 ਕਿਲੋਮੀਟਰ ਤੇ ਰਾਮਪੁਰੇ ਫੂਲ ਤੋਂ 12 ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਜਿਓੰਦ ਪਿੰਡ ਦਾ ਨਾਮ ਹੈ। ਹਾਈਵੇ ਦੋਸਤੋ ਜਿਹੜਾ ਇਧਰੋਂ ਬਠਿੰਡੇ ਤੋਂ ਬਰਨਾਲਾ ਸੰਗਰੂਰ ਨੂੰ ਲੰਘਦਾ, ਉਸ ਦੇ ਬਿਲਕੁਲ ਉੱਪਰ ਹੀ ਆ, ਉਹ ਤੋਂ 3 ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ ਬਾਈ ਕੋਲੋਂ ਇਹ ਪਹਿਲੀ ਵੀਡੀਓ ਹੈ ਤੇ ਇਹ ਵੀਰ ਵਪਾਰ ਦਾ ਕੰਮ ਕਰਦਾ ਹੈ। ਵੀਡੀਓ ਬਾਈ ਕਹਿੰਦਾ ਵੀ ਕਦੇ ਇਹ ਤੋਂ ਪਹਿਲਾਂ ਬਣਾਉਣ ਦੀ ਜ਼ਰੂਰਤ ਹੀ ਨਹੀਂ ਪਈ, ਕਿਉਂਕਿ ਗਾਹਕ ਵੀਰ ਇੰਨੇ ਕੁ ਜੁੜੇ ਵੇ ਆ ਵੀ ਪਸ਼ੂ ਰੁਕਦੇ ਨਹੀਂ। ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹਦੇ 'ਚ ਤਿੰਨ ਨਗ ਤੁਹਾਨੂੰ ਦਿਖਾਉਣੇ ਆ, ਜਿਹਦੇ 'ਚ ਇੱਕ ਇਹ ਜਰਸੀ ਤੇ ਦੋ ਇਧਰ HF ਪੱਖ 'ਚ ਪੈਂਦੀਆਂ ਵਹਿੜਾਂ ਵਿਕਰੀ ਵਾਲੀਆਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ, ਉਸ ਨੰਬਰ ਤੇ ਤੁਸੀਂ ਕਾਲ ਕਰੋਗੇ। ਜਿਓੰਦ ਪਿੰਡ ਦੀ ਇਹ ਵੀਡੀਓ ਹੈ ਤੇ ਇਹਦੇ 'ਚ ਆਪਾਂ ਇਨਫੋਰਮੇਸ਼ਨ ਬਾਈ ਤੋਂ ਸਾਰੀ ਜਿਹੜੀ ਉਹ ਇਹਨਾਂ ਸੰਬੰਧੀ ਆਪਾਂ ਲੈ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਵੀਰ।
ਨਾਮ ਬਾਈ ਬਲਜੀਤ ਸਿੰਘ।
ਬਲਜੀਤ ਬਾਈ, ਕਿੰਨਾ ਚਿਰ ਹੋ ਗਿਆ ਵਪਾਰ ਕਰਦੇ ਨੂੰ?
ਆਪਾਂ ਨੂੰ 4 ਸਾਲ ਹੋ ਗਏ ਬਾਈ ਜੀ।
4 ਸਾਲ ਹੋ ਗਏ। ਗਾਵਾਂ ਹੀ ਲਿਆਉਣੇ ਹੋ ਕਿ ਮੱਝਾਂ ਵੀ?
ਨਹੀਂ, ਮੱਝ ਵੀ ਹੁੰਦੀ ਹੈ ਜੀ।
ਮੱਝ ਵੀ ਹੁੰਦੀ ਹੈ, ਗਾਂ ਵੀ ਆ ਜਾਂਦੀ।
ਹਾਂਜੀ ਹਾਂਜੀ
ਅੱਜ ਆਪਾਂ ਤਿੰਨ ਨਗ ਦਿਖਾਉਣੇ, ਆਪਾਂ ਸ਼ੁਰੂਆਤ ਜਰਸੀ ਵਾਲੇ ਪਾਸੇ ਤੋਂ ਕਰਦੇ ਹਾਂ।
ਹਾਂਜੀ।
ਜਰਸੀ ਦੀ ਕੀ ਡਿਟੇਲ ਹੈ ਬਾਈ, ਕਿੰਨਵਾਂ ਸੂਆ ਇਹਨੇ ਸੂਣਾ?
ਇਹ ਦੂਜਾ ਸੂਆ ਸੂੰਦੀ ਹੈ ਤੇ ਪਹਿਲਾਂ ਨੇ ਦੁੱਧ ਦਿੱਤਾ ਜੀ 18-19 ਕਿਲੋ।
ਠੀਕ ਹੈ,
ਸਾਊ ਸੂ ਬੜੀ ਹੈ ਜੀ, ਠੰਡੀ ਸੀਲ ਬਥੇਰੀ।
ਠੀਕ ਹੈ। ਦਿਨ ਕਿੰਨੇ ਲਊਗੀ ਅੰਦਾਜ਼ਾ?
ਦਿਨ ਜੀ ਮਾਲਕ ਦੇ ਦੱਸਣ ਦੇ ਹਿਸਾਬ ਨਾਲ 5 ਕੁ ਦਿਨ ਪਏ ਆ ਜੀ ਇਹਦੇ।
ਠੀਕ ਹੈ। ਇਹਦੀ ਡਿਮਾਂਡ ਕੀ ਰਹਿਣੀ ਹੈ ਬਲਜੀਤ ਬਾਈ?
ਡਿਮਾਂਡ ਜੀ ਇਹਦੀ 85,000 ਹੈ।
ਖੋਲ੍ਹੋ ਦੋਸਤੋ, ਡਿਮਾਂਡ 85,000 ਹੈ। ਬਹੁਤ ਸੋਹਣਾ ਇਹਦਾ ਰੰਗ ਹੈ, ਵੱਖਰਾ ਜਿਹਾ ਰੰਗ ਹੈ ਤੇ ਇਹਦੀ ਬਣਾਵਟ ਵੀ ਚੰਗੀ ਹੈ, ਪਲੀ ਸੰਭੀ ਚੰਗੀ ਹੈ। ਜਿਓੰਦ ਪਿੰਡ ਦੇ ਵਿੱਚੋਂ ਇਹ ਵੀਡੀਓ ਬਣਾ ਰਹੇ ਹਾਂ ਤੇ ਬਾਈ ਬਲਜੀਤ ਜੀ ਦਾ ਨਾਮ, ਬਠਿੰਡੇ ਜ਼ਿਲ੍ਹੇ ਦਾ ਜਿਓੰਦ ਪਿੰਡ। ਸੋ ਆ ਕੇ ਤੁਸੀਂ ਦੇਖੋ, ਇੱਥੇ ਤਸੱਲੀ ਕਰੋ ਆਪਦਾ ਪਸ਼ੂ ਜਿਹੜਾ ਖਰੀਦਣਾ ਹੈ। ਰੰਗ ਰੂਪ ਦੇਖੋ ਵਹਿੜ ਦਾ, ਸੋਹਣਾ ਢਾਂਚਾ ਹੈ। ਹਜੇ ਦਿਨ ਲੈਂਦੀ ਹੈ ਸੂਣ ਚ, ਫੇਸ ਦੀ ਬੜੀ ਸੋਹਣੀ ਵਹਿੜ ਆ ਦੱਸੋ। ਇਹ ਲੈ ਚਲੋ।
ਥੋੜੀ ਜਿਹੀ ਖੁੱਲੀ ਕਰਕੇ ਅੱਛੀ ਵੀ ਵਾਲੀ ਗੱਲ।
ਠੀਕ। ਸੋ ਇਹ ਬਾਈ ਕਹਿੰਦਾ ਵੀ ਖੁੱਲੀ ਰਹਿੰਦੀ ਸੀਗੀ ਜਿਹੜੇ ਫਾਰਮ ਚੋਂ ਖਰੀਦੀ ਹੈ, ਜਿਹੜੇ ਭਰਾ ਕੋਲੋਂ ਲਿਆਂਦੀ ਹੈ, ਤੇ ਭੱਜਦੀ ਨੱਸਦੀ ਹੈ ਉਹਦੇ ਕਰਕੇ। ਬਣਾਵਟ ਦੇਖੋ ਦੋਸਤੋ ਫੇਰ ਇਹਦੇ ਫੇਸ ਦੀ, ਬਹੁਤ ਸੋਹਣੀ ਵਹਿੜ ਹੈ। ਜਿਹਨੂੰ ਪਸੰਦ ਆਵੇ ਤਾਂ 85,000 ਰੇਟ ਹੈ। ਬੰਦ ਬਈ ਲੈ ਜਾ। ਸੋ ਇਹ ਪਹਿਲੇ ਨੰਬਰ ਤੇ ਜਰਸੀ ਤੁਹਾਨੂੰ ਦਿਖਾ ਰਹੇ ਹਾਂ, ਪਹਿਲੀ ਵੀਡੀਓ ਬਣਾ ਰਹੇ ਹਾਂ ਦੋਸਤੋ ਜਿਓੰਦ ਪਿੰਡ ਚੋਂ। ਤਾਂ ਇਹ ਆ ਵੀ ਰੇਟ ਜਿਹੜੇ ਉਹ ਅੱਜ ਵੀਡੀਓ 'ਚ ਹੀ ਹੋਣਗੇ, ਫਿਰ ਵੀ ਤੁਸੀਂ ਗੱਲਬਾਤ ਵੀਰ ਨਾਲ ਕਰਿਓ, ਆ ਕੇ ਦੇਖਿਓ ਪਸ਼ੂ ਜਿਹੜਾ ਉਹ ਤਸੱਲੀ ਕਰਕੇ ਖਰੀਦਿਓ। 2 ਨੰਬਰ ਤੇ ਜਿਹੜੀ ਗਾਂ ਬਾਈ, ਕਿੰਨਵਾਂ ਸੂਆ ਇਹਦਾ, ਕਿੰਨੇ ਦਿਨ ਲਊ ਸੂਣ 'ਚ, ਇਹਦਾ ਰੇਟ ਕੀ ਰਹਿਣਾ ਬਾਈ?
ਇਹ ਵੀ ਦੂਜਾ ਸੂਆ ਜੀ। ਇਹ ਵੀ 5-4 ਦਿਨ ਹੀ ਲਓ ਬਸ ਜੀ। ਇਹ ਜੀ 70,000 ਦੀ ਦੇ ਦਾਂਗੇ।
ਖੋਲੀ ਦੋਸਤੋ, 70,000 ਦੀ ਮਿਲ ਜੂਗੀ।
ਸੂਆ ਬਾਈ ਦੱਸਦਾ ਦੂਜਾ ਹੀ ਹੈ।
ਪਹਿਲਾਂ ਨੇ ਦੁੱਧ ਦਿੱਤਾ ਜੀ 17-18 ਕਿਲੋ ਨੇ ਵੀ।
ਠੀਕ ਹੈ, 70,000 ਚ ਇਹ ਗਾਂ, ਗਰਮੀ ਦੀ ਰੁੱਤ ਹੈ, ਰੇਟ ਉਸ ਹਿਸਾਬ ਤੇ ਹੈ, ਦੁੱਧ ਸੋਹਣਾ ਦੇਈ ਜਾਊਗੀ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਕੰਟੈਕਟ ਕਰ ਲਿਓ ਤੁਸੀਂ। ਮੋੜ ਲਾ ਵੀ। ਸੋ ਇਹ ਤੁਸੀਂ 2 ਨੰਬਰ ਦੇ ਉੱਤੇ ਗਾਂ ਦੇਖੋ, ਇਹਦਾ ਰੇਟ ਰੱਖਿਆ 70,000।
ਇੱਕ ਸਾਊ ਸੂ ਬੜੀ ਹੈ ਜੀ, ਜਿਵੇਂ ਮਰਜ਼ੀ ਹੱਥ ਉੱਥੇ ਮਾਰੀ ਚਲੋ, ਕੋਈ ਦਿੱਕਤ ਨਹੀਂ ਜੀ।
ਠੀਕ ਹੈ, ਵੈਸੇ ਸੀਲ ਸ਼ਰੀਫ ਆ ਦੋਸਤੋ, ਹਵਾਨਾ ਵੀ ਅੱਗੋਂ ਚੰਗਾ ਭਰਿਆ ਹੋਇਆ, ਹਜੇ ਦਿਨ ਇਹਨੇ ਖੈਰ ਲੈਣੇ ਆ। ਥਣ ਇਹਦਾ ਹੱਥੀਂ ਚੁਆਈ ਵਾਲਾ ਵਧੀਆ ਰਹੂਗਾ। ਸੋ ਇਸ ਤੋਂ ਅੱਗੇ ਇੱਕ ਵੱਡੀ ਵੈੜ ਤਾਜੀ ਸੂਈ ਵੀ ਜਿਹੜੀ 3 ਨੰਬਰ ਤੇ ਹੈ ਬਾਈ ਵੈੜ।
ਇਹ ਵੀ ਦੂਜਾ ਸੂਆ ਜੀ, ਇਹਦੇ ਥੱਲੇ ਹੁਣ 20 ਕਿਲੋ ਵਾਂਗੂ ਬੋਲੀ ਹੋਊਗੀ। ਇਹ ਪਰਸੋਂ ਰਾਤ ਨੂੰ ਸੂਈ ਹੈ।
ਦਿਨ ਅੱਜ ਕਿੰਨੇ ਹੋ ਗਏ? ਪਰਸੋਂ?
ਹਾਂਜੀ।
ਠੀਕ ਹੈ, ਬੱਚਾ ਕੀ ਦੇਤਾ?
ਬੱਚਾ ਜੀ ਬੱਚਾ।
ਇਹਦਾ ਰੇਟ ਕੀ ਰਹਿਣਾ ਬਾਈ?
ਇਹ 1.10 ਦੀ ਦੇ ਦਾਂਗੇ ਜੀ।
ਖੋਲੀ ਨੂੰ। ਦੋਸਤੋ 20 ਕਿਲੋ ਬੌਲੀ, 3 ਦਿਨਾਂ ਦੀ ਸੂਈ, ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਕੱਦ ਚੰਗਾ ਹੈ, ਪੁੜਿਆਂ ਦੀ ਸ਼ੇਪ ਚੰਗੀ ਹੈ। ਬਰੀਡਿੰਗ ਤੇ ਕੰਮ ਕਰਨਾ HF ਤੇ ਤਾਂ ਮੇਰੇ ਖਿਆਲ 'ਚ ਇਹ ਵਧੀਆ ਮੌਕਾ ਹੈ, ਕਿਉਂਕਿ ਵੱਡੇ ਕੱਦ ਕਾਠ ਦੀ ਖੁੱਲੇ ਪੁੜਿਆਂ ਦੀ ਇਹ ਵਹਿੜ ਹੈ ਤੇ ਫਿਟਿੰਗ ਵਾਲਾ ਹਵਾਨਾ ਹੈ। ਕੱਲਾ ਪਿਛਾਂਹ ਨਹੀਂ ਹਵਾਨਾ, ਇੰਨਾ ਹੀ ਚੰਗਾ ਅੱਗੇ ਨੂੰ ਹੈ। ਅਗਾੜੀ ਪਿੱਛੋਂ ਹਵਾਨਾ ਤੁਸੀਂ ਦੇਖਿਓ, ਚੰਗੇ ਕੱਦ ਕਾਠ ਦੀ, 1,10,000 ਰੇਟ ਹੈ। ਵੀਡੀਓ 'ਚ ਹੀ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿਆਂਗੇ ਜੀ। ਦੋਨੇ ਪਾਸੇ ਨਾੜਾਂ ਚੰਗੀਆਂ ਹਵਾਨੇ ਤੇ, ਬਾਕੀ ਕੱਦ ਕਾਠ ਬਹੁਤ ਸੋਹਣਾ ਵਹਿੜ ਦਾ। ਉੱਤੋਂ ਤੁਸੀਂ ਪੁੜਿਆਂ ਦੀ ਸ਼ੇਪ ਵੀ ਦੇਖਿਓ। ਸੋ ਚੰਗੇ ਢਾਂਚੇ ਦੀ ਸੋਹਣੀ HF ਵੈੜ। ਹਵਾਨੇ ਤੇ ਮੈਂ ਨਾੜਾਂ ਦੀ ਗੱਲ ਕੀਤੀ ਸੀ, ਤੁਸੀਂ ਇਸ ਸਾਈਡ ਤੋਂ ਦੇਖਿਓ। ਫਿਰ ਦੱਸ ਦਿੰਦਾ ਦੋਸਤੋ ਵੀ ਇਹ ਜਿਓੰਦ ਪਿੰਡ ਦੀ ਵੀਡੀਓ ਹੈ, ਬਠਿੰਡੇ ਜ਼ਿਲ੍ਹੇ ਦਾ ਜਿਓੰਦ ਪਿੰਡ ਹੈ। ਸੋ ਇੱਥੇ ਆ ਕੇ ਤੁਸੀਂ ਪਸ਼ੂ ਦੇਖਣੇ ਆ। ਹਵਾਨਾ ਇਹਦਾ ਫੇਰ ਦੇਖੋ ਬਾਈ, ਛੱਡ ਲਓ ਬੱਚਾ ਇਹਦਾ। ਸੋ ਇਹਦੀਆਂ ਧਾਰਾਂ ਦੋਸਤੋ ਮਾਰ ਕੇ ਤੁਹਾਨੂੰ ਦਿਖਾਉਣੀਆਂ।
ਛੱਡੀ ਬੱਚਾ।
ਸੋ ਦੋਸਤੋ ਨਿਆਣਾ ਇਹਦੇ ਪਾ ਲਿਆ, ਬੱਚਾ ਇਹਦੇ ਥੱਲੇ ਛੱਡ ਲਿਆ ਸੀਗਾ ਅਸੀਂ, ਬੰਨ ਦਿਓ ਬਾਈ ਬੱਚਾ। ਸੋ ਧਾਰਾਂ ਮਾਰ ਕੇ ਤੁਹਾਨੂੰ ਇਹਦੀਆਂ ਦਿਖਾ ਦਿੰਦੇ ਆ ਦੋਸਤੋ ਕਿੱਦਾਂ ਦੀਆਂ ਧਾਰਾਂ ਆਉਂਦੀਆਂ ਥਣਾਂ ਦੇ ਵਿੱਚੋਂ। HF ਨਸਲ ਦੀ ਇਹ ਵੈੜ ਚੰਗੇ ਕੱਦ ਕਾਠ ਦੀ ਹੈ। ਬਾਕੀ ਪੁੜਿਆਂ ਦੀ ਸ਼ੇਪ ਬਾਰੇ ਮੈਂ ਪਹਿਲਾਂ ਹੀ ਕਿਹਾ ਸੀ, ਤੁਸੀਂ ਵੀਡੀਓ ਨੂੰ ਰਿਪੀਟ ਕਰਿਓ, ਤੁਸੀਂ ਦੇਖੋਗੇ ਚੰਗੇ ਪੁੜੇ ਆ ਇਹਦੇ। ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਥਣ ਦਾ ਸਾਈਜ਼ ਇਹਦਾ ਸੋਹਣਾ ਹੈ। HF ਦਾ ਥਣ ਲੰਬਾ ਵੀ ਮਾੜਾ ਹੁੰਦਾ ਤੇ ਇਹ ਪੂਰਾ ਹੱਥੀਂ ਚਵਾਈ ਵਾਲਾ ਥਣ ਹੈ। ਬਾਕੀ ਮਸ਼ੀਨ ਤੇ ਚੋਲੋਗੇ ਕੋਈ ਪ੍ਰੋਬਲਮ ਨਹੀਂ। ਪੋਲੀ ਧਾਰ ਆ ਦੇਖੋ, ਅਗਲਿਆਂ ਚੋਂ ਵੀ ਮਾਰੀ ਹੋਈ ਧਾਰਾਂ, ਅਗਲੇ ਥਣਾਂ ਚੋਂ ਵੀ ਧਾਰਾਂ ਤੁਸੀਂ ਦੇਖਦੇ ਹੋ, ਬਿਲਕੁਲ ਨਰਮ ਚਵਾਈ ਦੀ ਹੈ, ਪੋਲੀ ਚਵਾਈ ਤੇ ਸਾਫ ਸੁਥਰੀ ਹੈ, ਕੋਈ ਭੂਰ ਛਿੱਟਾ ਨਹੀਂ। ਸੋ ਇਹ ਤਿੰਨ ਨਗ ਅੱਜ ਦੀ ਇਸ ਵੀਡੀਓ 'ਚ ਵਿਕਰੀ ਵਾਲੇ ਸੀ। ਕੰਟੈਕਟ ਬਾਈ ਨਾਲ ਬਣਾ ਲਿਓ, ਨੰਬਰ ਸਕਰੀਨ ਉੱਤੇ ਹੈ। ਬਲਜੀਤ ਸਿੰਘ ਨਾਮ ਹੈ ਤੇ ਜਿਓੰਦ ਬਾਈ ਦਾ ਪਿੰਡ ਬਠਿੰਡੇ ਜ਼ਿਲ੍ਹੇ 'ਚ ਪੈਂਦਾ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।